ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਦੋਂ ਹੀ ਸਮੋਸੇ ਪਕੌੜਿਆਂ ਦਾ ਨਾਂ ਲੈਂਦੇ ਹਾਂ ਤਾਂ ਚਟਪਟੀ ਸੌਸ ਯਾਦ ਆ ਜਾਂਦੀ ਹੈ, ਕਿਉਂਕਿ ਇਹਦੇ ਤੋਂ ਬਗੈਰ ਸਾਨੂੰ ਉਹ ਬਿਲਕੁਲ ਵਧੀਆ ਨਹੀਂ ਲੱਗਦੀ। ਤੇ ਜੇ ਬਾਜ਼ਾਰ ਵਾਲੀ ਸੌਸ ਦੀਆਂ ਕਈ ਤਰ੍ਹਾਂ ਦੀਆਂ ਨਿਊਜ਼ ਆਪਾਂ ਵੇਖਦੇ ਹਾਂ ਤਾਂ ਉਹਨੂੰ ਘਰ ਦੇ ਵਿੱਚ ਵੜਨ ਨੂੰ ਜੀ ਨਹੀਂ ਕਰਦਾ, ਖਾਣੀ ਤਾਂ ਬਹੁਤ ਦੂਰ ਦੀ ਗੱਲ ਹੈ। ਅੱਜ ਆਪਾਂ ਬਹੁਤ ਹੀ ਵਧੀਆ ਜੀ Tomato sauce ਹੈ ਜਿਹੜੀ ਘਰ ਦੇ ਵਿੱਚ ਤਿਆਰ ਕਰਾਂਗੇ। ਆਪਾਂ ਅੱਜ ਗਏ ਸੀ ਜੀ ਸਬਜ਼ੀ ਮੰਡੀ ਤੇ ਬੜੇ ਹੀ ਸੋਹਣੇ ਦੇਸੀ ਟਮਾਟਰ ਜਿਹੜੇ ਆਪਾਂ ਨੂੰ ਮਿਲ ਗਏ, ਬਿਲਕੁਲ ਰੈੱਡ ਰੈੱਡ ਤੇ ਦੂਰੋਂ ਹੀ ਬਹੁਤ ਜ਼ਿਆਦਾ ਸੋਹਣੇ ਲੱਗ ਰਹੇ ਸੀ। ਤੇ ਚਲੋ ਸੋਚਿਆ ਅੱਜ ਵਧੀਆ ਜੀ ਸੌਸ ਤਿਆਰ ਕਰਦੇ ਹਾਂ। ਵੈਸੇ ਵੀ ਕਈ ਦਿਨਾਂ ਤੋਂ ਘਰ ਵਿੱਚ ਖਤਮ ਹੋਈ ਪਈ ਸੀ। ਟਮਾਟਰਾਂ ਨੂੰ ਆਪਾਂ ਧੋ ਕੇ ਚੰਗੀ ਤਰ੍ਹਾਂ ਸਾਫ਼ ਕਰ ਲਿਆ। ਉਸ ਤੋਂ ਬਾਅਦ ਇਹਦੇ ਉੱਪਰਲੇ ਹਿੱਸੇ ਨੂੰ ਆਪਾਂ ਉਤਾਰ ਦਾਂਗੇ ਤੇ ਜੇ ਟਮਾਟਰ ਤੇ ਕੋਈ ਦਾਗ ਵੀ ਹੋਇਆ ਤਾਂ ਤੁਸੀਂ ਉਹ ਟਮਾਟਰ ਦਾ ਓਨਾ ਹਿੱਸਾ ਅਲੱਗ ਕਰ ਦੇਣਾ ਤੇ ਇਸ ਹਿਸਾਬ ਨਾਲ ਤੁਸੀਂ ਇਹਨੂੰ ਕੱਟਣਾ, ਨਾ ਜ਼ਿਆਦਾ ਪਤਲਾ ਤੇ ਨਾ ਜ਼ਿਆਦਾ ਮੋਟਾ। ਟਮਾਟਰਾਂ ਵਿੱਚ ਬਹੁਤ ਹੀ ਜ਼ਿਆਦਾ ਰਸ ਸੀ, ਇਸ ਲਈ ਆਪਾਂ ਪਹਿਲਾਂ ਅੱਧੇ ਕੱਟ ਕੇ ਨਾਲ ਦੀ ਨਾਲ ਕੜਾਈ ਵਿੱਚ ਪਾਤੀ ਤੇ ਗੈਸ ਨੂੰ ਚਲਾ ਕੇ ਬਿਲਕੁਲ ਸਲੋ ਫਲੇਮ ਤੇ ਕਰਤਾ। ਉਸ ਤੋਂ ਬਾਅਦ ਜੀ ਆਪਾਂ ਦੂਸਰੇ ਟਮਾਟਰ ਕੱਟ ਲਏ, ਉਹ ਵੀ ਵਿੱਚ ਪਾਤੇ। ਤੇ ਇਹਦੇ ਲਈ ਥੋੜਾ ਜਿਹਾ ਸਮਾਨ ਆਪਾਂ ਹੋਰ ਲਵਾਂਗੇ। ਚਾਰ ਪੰਜ ਲਈਆਂ ਜੀ ਆਪਾਂ ਬਿਲਕੁਲ ਸੁੱਕੀਆਂ ਲਾਲ ਮਿਰਚਾਂ, ਚਾਰ ਪੰਜ ਕਲੀਆਂ ਲਸਣ ਦੀਆਂ ਤੇ ਇੱਕ ਬਿਲਕੁਲ ਛੋਟਾ ਜਿਹਾ ਪਿਆਜ਼ ਲਿਆ। ਡੇਢ ਕਿਲੋ ਆਪਾਂ ਟਮਾਟਰ ਲਏ ਸੀ ਤੇ ਬਿਲਕੁਲ ਛੋਟਾ ਜਿਹਾ ਪਿਆਜ਼ ਉਹਦੇ ਵਿੱਚ ਪਾਇਆ। ਇੰਨਾ ਕੁ Tasty ਆਪਾਂ ਸੌਸ ਦੇ ਵਿੱਚ ਇਹਦਾ ਰੱਖਣਾ। ਬਾਕੀ ਜਿਹੜੀਆਂ ਪੰਜ ਮਿਰਚਾਂ ਆਪਾਂ ਲਾਲ ਸੁੱਕੀਆਂ ਪਾਈਆਂ, ਇੰਨੀਆਂ ਹੀ ਬਹੁਤ ਹੈ, ਇਹਦੇ ਨਾਲ ਬੜਾ ਹੀ ਤਿੱਖਾ ਹੋ ਜਾਂਦਾ। ਕਿਉਂਕਿ ਪਿਛਲੇ ਵਾਰ ਜਦੋਂ ਮੈਂ ਸੌਸ ਬਣਾਈ ਸੀ ਤਾਂ ਮਿਰਚਾਂ ਦੋ ਤਿੰਨ ਜ਼ਿਆਦਾ ਪੈ ਗਈਆਂ ਤੇ ਬਹੁਤ ਹੀ ਜ਼ਿਆਦਾ ਤਿੱਖੀ ਬਣੀ ਸੀ, ਖਾਣ ਵਿੱਚ ਬੱਚਿਆਂ ਨੂੰ ਮੁਸ਼ਕਲ ਹੋ ਜਾਂਦੀ ਹੈ। ਉਸ ਤੋਂ ਬਾਅਦ ਇੱਕ ਆਪਾਂ ਵੱਡੀ ਇਲਾਇਚੀ ਪਾ ਦਾਂਗੇ। ਇਹ ਹਲਕਾ ਹਲਕਾ ਜਿਹਾ ਸਮਾਨ ਆਪਾਂ ਪਾਉਣਾ ਜਿਹਦਾ ਥੋੜਾ ਥੋੜਾ ਜਿਹਾ ਟੇਸਟ ਆਵੇ। ਫਿਰ ਪਾਈਆਂ ਜੀ ਅੱਠ ਦਸ ਇਹਦੇ ਵਿੱਚ ਆਪਾਂ ਕਾਲੀਆਂ ਮਿਰਚਾਂ। ਉਸ ਤੋਂ ਬਾਅਦ ਇਹਦੇ ਵਿੱਚ ਜ਼ਰੂਰਤ ਸੀ ਇੱਕ ਚਮਚ ਚੀਨੀ ਦੀ, ਪਰ ਆਪਾਂ ਬਿਲਕੁਲ ਨਹੀਂ ਪਾਵਾਂਗੇ ਕਿਉਂਕਿ ਇਹਦੇ ਵਿੱਚ ਆਪਾਂ ਚਾਰ ਪੰਜ ਖੰਜੂਰਾਂ ਪਾਤੀਆਂ ਜਿਹੜੀਆਂ ਕਿ ਅੱਜ ਦੇ ਮੌਸਮ ਵਿੱਚ ਬਹੁਤ ਜ਼ਿਆਦਾ ਵਧੀਆ ਆ ਰਹੀਆਂ। ਬਾਕੀ ਇਹ ਜਿਹੜੀਆਂ ਖੰਜੂਰਾਂ ਗਿਟਕਾਂ ਤੋਂ ਬਗੈਰ ਹੈ, ਤੁਸੀਂ ਇਹਦੇ ਵਿੱਚ ਮਿਕਸ ਕਰ ਦਿਓ, ਇਹਦੇ ਨਾਲ ਹਲਕਾ ਜਿਹਾ ਮਿੱਠਾ ਦੇਣਗੀਆਂ ਤੇ ਟੇਸਟ ਬੜਾ ਹੀ ਵਧੀਆ ਆਊਗਾ। ਉਸ ਤੋਂ ਬਾਅਦ ਅੱਧਾ ਚਮਚ ਭਰ ਕੇ ਪਾ ਦਾਂਗੇ ਨਮਕ ਦਾ, ਕਿਉਂਕਿ ਨਮਕ ਨਾਲ ਇਹ ਜਲਦੀ ਮੈਸ਼ ਹੋ ਜਾਣਗੇ, ਬਹੁਤ ਜਲਦੀ ਟਮਾਟਰ ਜਿਹੜੇ ਬਣ ਕੇ ਤਿਆਰ ਹੋ ਜਾਣਗੇ। ਉਸ ਤੋਂ ਬਾਅਦ ਇਹਨੂੰ ਢੱਕ ਦਾਂਗੇ, ਸਲੋ ਫਲੇਮ ਤੇ ਪੰਜ ਛੇ ਮਿੰਟ ਲਈ ਪੱਕਣ ਲਈ ਰੱਖ ਦਾਂਗੇ। ਦੇਖੋ ਸਾਰੇ ਟਮਾਟਰ ਆਪਣਾ ਪਾਣੀ ਛੱਡ ਗਏ। ਅੱਠ ਤੋਂ ਦਸ ਮਿੰਟ ਦੇ ਵਿੱਚ ਵਿੱਚ ਲਗਭਗ ਇਹ ਇਸ ਤਰੀਕੇ ਦੇ ਤਿਆਰ ਹੋ ਜਾਂਦੇ ਆ। ਉਸ ਤੋਂ ਬਾਅਦ ਇਹਨੂੰ ਕਰਾਂਗੇ ਜੀ ਆਪਾਂ ਠੰਡਾ, ਦਸ ਪੰਦਰਾਂ ਮਿੰਟਾਂ ਲਈ ਇਹਨੂੰ ਰੈਸਟ ਤੇ ਰੱਖ ਦਾਂਗੇ ਕਿਉਂਕਿ ਫਿਰ ਆਪਾਂ ਇਹਨੂੰ ਗ੍ਰਾਈਂਡ ਕਰਨਾ ਹੈਗਾ। ਪਰ ਇਹਦੇ ਵਿੱਚ ਤੁਸੀਂ ਘਰ ਵਾਲੇ ਪਾਣੀ ਦੀ ਬਿਲਕੁਲ ਵਰਤੋਂ ਨਹੀਂ ਕਰਨੀ, ਕਿਉਂਕਿ ਇਹ ਜਿਹੜੀ ਸੌਸ ਹੈ ਆਪਾਂ ਬਹੁਤ ਲੰਬੀ ਦੇਰ ਤੱਕ ਚਲਾਉਣੀ ਹੈ।
ਇੱਕ ਸਾਲ ਦੇ ਲਗਭਗ ਇਹ ਬਿਲਕੁਲ ਖਰਾਬ ਨਹੀਂ ਹੁੰਦੀਗੀ। ਉਸ ਤੋਂ ਪਹਿਲਾਂ ਪਹਿਲਾਂ ਤਾਂ ਅਸੀਂ ਬਹੁਤ ਵਾਰ ਤਿਆਰ ਕਰ ਲਾਂਗੇ, ਕਿਉਂਕਿ ਇਹ ਇੰਨੀ ਘਰ ਦੇ ਵਿੱਚ ਬਚਦੀ ਨਹੀਂ, ਕਿਉਂਕਿ ਬੱਚੇ ਝਟਪਟ ਹੀ ਇਹਨੂੰ ਖਤਮ ਕਰ ਦਿੰਦੇ ਆ। ਉਸ ਤੋਂ ਬਾਅਦ ਜੀ ਇਹਨੂੰ ਆਪਾਂ ਗ੍ਰਾਈਂਡ ਕਰ ਲਾਂਗੇ ਚੰਗੀ ਤਰ੍ਹਾਂ। ਇਹਨੂੰ ਤੁਸੀਂ ਤਿੰਨ ਤੋਂ ਚਾਰ ਮਿੰਟ ਲਈ ਲਗਾਤਾਰ ਗ੍ਰਾਈਂਡ ਕਰਨਾ, ਜਮਾਂ ਹੀ ਇਹ ਪਿਓਰੀ ਦੀ ਤਰ੍ਹਾਂ ਤੁਸੀਂ ਤਿਆਰ ਕਰ ਲੈਣੀ ਹੈ। ਉਸ ਤੋਂ ਬਾਅਦ ਜੀ ਇੱਕ ਲੈਣੀ ਹੈ ਖੁੱਲੀ ਜਿਹੀ ਛੰਨੀ ਤੇ ਉਹਦੇ ਵਿੱਚ ਤੁਸੀਂ ਹੌਲੀ ਹੌਲੀ ਇਹਨੂੰ ਛਾਣ ਲੈਣਾ, ਕਿਸੇ ਵੀ ਕੜਛੀ ਨਾਲ ਜਾਂ ਤੁਸੀਂ ਚਮਚ ਨਾਲ। ਇਸ ਤਰੀਕੇ ਨਾਲ ਲਗਾਤਾਰ ਹਿਲਾਉਂਦੇ ਜਾਇਓ ਤੇ ਇਹਦੇ ਵਿੱਚੋਂ ਜਿਹੜੇ ਟਮਾਟਰਾਂ ਦੇ ਬੀਜ ਹੈ ਜਾਂ ਕੋਈ ਲਾਲ ਸੁੱਕੀਆਂ ਮਿਰਚਾਂ ਦੇ ਬੀਜ ਹੈ, ਉਹ ਸਾਰੇ ਬਾਹਰ ਆ ਜਾਣਗੇ। ਤੇ ਆਪਾਂ ਜਿਹੜੀ ਵੱਡੀ ਇਲਾਇਚੀ ਇਹਦੇ ਵਿੱਚ ਪਾਈ ਸੀ, ਉਹਨੂੰ ਵੀ ਆਪਾਂ ਵਿੱਚੇ ਹੀ ਗ੍ਰਾਈਂਡ ਕਰਤਾ ਸੀ। ਤੇ ਇਸ ਤਰੀਕੇ ਨਾਲ ਇਹਦੇ ਵਿੱਚ ਕੋਈ ਵੀ ਜਿਹੜੀ ਮੋਟੀ ਚੀਜ਼ ਹੈ ਬਾਹਰ ਨਹੀਂ ਆਊਗੀ, ਬਿਲਕੁਲ ਬਾਜ਼ਾਰ ਵਰਗੀ, ਉਸ ਤੋਂ ਵੀ ਕਿਤੇ ਜ਼ਿਆਦਾ ਵਧੀਆ ਜਿਹੜੀ ਸੌਸ ਹੈ ਘਰ ਦੇ ਵਿੱਚ ਬਣ ਕੇ ਤਿਆਰ ਹੋਊਗੀ। ਇਸ ਤਰ੍ਹਾਂ ਦੇ ਸਾਰੇ ਮੋਟੇ ਬੀਜ ਜਿਹੜੇ ਬਾਹਰ ਰਹਿ ਜਾਣਗੇ। ਉਸ ਤੋਂ ਬਾਅਦ ਜਿਹੜਾ ਵੀ ਟਮਾਟਰ ਜੱਗ ਦੇ ਨਾਲ ਲੱਗੇ ਹੋਏ ਸੀ, ਅੱਧਾ ਗਲਾਸ ਪਾਣੀ ਦਾ ਪਾ ਕੇ ਤੇ ਹਲਕਾ ਜਿਹਾ ਨਮਕ ਪਾ ਕੇ ਤੁਸੀਂ ਪੀ ਲਿਓ, ਕਿਉਂਕਿ ਵਧੀਆ ਜਿਹਾ ਸੂਪ ਬਣ ਗਿਆ। ਉਸ ਤੋਂ ਬਾਅਦ ਜੀ ਕੜਾਈ ਨੂੰ ਰੱਖ ਦਾਂਗੇ ਆਪਾਂ ਗਰਮ ਤੇ ਇਹਨੂੰ ਨਾਲ ਨਾਲ ਹਿਲਾਉਂਦੇ ਰਵਾਂਗੇ। ਫਿਰ ਇਹਦੇ ਲਈ ਲਵਾਂਗੇ ਆਪਾਂ ਦੋ ਤਿੰਨ ਇਲਾਇਚੀਆਂ ਤੇ ਜਿਹਨੂੰ ਆਪਾਂ ਚੰਗੀ ਤਰ੍ਹਾਂ ਕੁੱਟ ਲੈਣਾ, ਹਲਕਾ ਜਿਹਾ ਸਮਾਨ ਪਾਉਣਾ ਤਾਂ ਕਿ ਟੇਸਟ ਹੈ ਜਿਹੜਾ ਵਧੀਆ ਆਵੇ। ਫਿਰ ਇੱਕ ਇਹਦੇ ਵਿੱਚ ਪਾਵਾਂਗੇ ਆਪਾਂ ਲੌਂਗ ਤੇ ਬਿਲਕੁਲ ਥੋੜੀ ਜਿਹੀ ਪਾਵਾਂਗੇ ਦਾਲਚੀਨੀ। ਇਹਦੇ ਲਈ ਆਪਾਂ ਇੱਥੇ ਟੀ ਸਟ੍ਰੇਨਰ ਵਰਤਿਆ। ਤੁਸੀਂ ਚਾਹੋ ਤਾਂ ਕੋਈ ਵੀ ਸੂਤੀ ਕੱਪੜਾ ਲੈ ਸਕਦੇ ਹੋ ਜਿਹਦੇ ਵਿੱਚ ਇਹਨਾਂ ਚੀਜ਼ਾਂ ਨੂੰ ਬੰਨ੍ਹ ਕੇ ਤੇ ਸੌਸ ਦੇ ਵਿੱਚ ਸੁੱਟ ਦਿਓ, ਕਿਉਂਕਿ ਇਹਦਾ ਟੇਸਟ ਹਲਕਾ ਹਲਕਾ ਆਊਗਾ, ਜ਼ਿਆਦਾ ਵਧੀਆ ਰਹੂ। ਤੇ ਚੀਜ਼ਾਂ ਵਿੱਚ ਮਿਕਸ ਨਹੀਂ ਹੋਣੀਆਂ ਚਾਹੀਦੀਆਂ, ਕਿਉਂਕਿ ਆਪਾਂ ਇਹਨੂੰ ਪਹਿਲਾਂ ਹੀ ਛਾਣ ਲਿਆ, ਹੁਣ ਦੁਬਾਰਾ ਇਹਨੂੰ ਆਪਾਂ ਨਹੀਂ ਛਾਣਾਂਗੇ। ਤੇ ਉਸ ਤੋਂ ਬਾਅਦ ਇਹਨੂੰ ਹੌਲੀ ਹੌਲੀ ਆਪਾਂ ਪਕਾਉਂਦੇ ਜਾਵਾਂਗੇ। ਜਦੋਂ ਇਹ ਪੱਕਣਾ ਸ਼ੁਰੂ ਹੋ ਗਿਆ ਤਾਂ ਇਹਦੇ ਛਿੱਟੇ ਜਿਹੇ ਉੱਠਣੇ ਸ਼ੁਰੂ ਹੋ ਜਾਣਗੇ, ਕਾਫੀ ਜ਼ਿਆਦਾ ਛਿੱਟੇ ਉੱਠਣਗੇ, ਤੁਸੀਂ ਧਿਆਨ ਨਾਲ ਕਰਨਾ। ਤੇ ਇਹਦੇ ਉੱਪਰ ਤੁਸੀਂ ਕੋਈ ਢੱਕਣ ਵਗੈਰਾ ਰੱਖ ਦੇਣਾ ਤੇ ਹੌਲੀ ਹੌਲੀ ਪਕਾਉਂਦੇ ਜਾਇਓ। ਜਦੋਂ ਹੀ ਇਹਨੂੰ ਪੱਕਦੀ ਨੂੰ ਦਸ ਤੋਂ ਪੰਦਰਾਂ ਮਿੰਟ ਹੋ ਗਏ ਤਾਂ ਉਸ ਤੋਂ ਬਾਅਦ ਇਹਦੇ ਵਿੱਚ ਪਾਈਏ ਜੀ ਥੋੜੀ ਜਿਹੀ ਰੰਗ ਵਾਲੀ ਮਿਰਚ, ਥੋੜਾ ਜਿਹਾ ਪਾਵਾਂਗੇ ਆਪਾਂ ਨਮਕ। ਨਮਕ ਆਪਣੇ ਹਿਸਾਬ ਨਾਲ ਰੱਖਿਓ, ਕਿਉਂਕਿ ਅੱਧਾ ਚਮਚ ਨਮਕ ਦਾ ਆਪਾਂ ਪਹਿਲਾਂ ਪਾਇਆ ਸੀ। ਤੇ ਇਸ ਤਰੀਕੇ ਨਾਲ ਇਹਨੂੰ ਪਕਾਉਂਦੇ ਜਾਇਓ। ਜਦੋਂ ਬਿਲਕੁਲ ਲਾਸਟ ਤੇ ਪਹੁੰਚੋਗੇ ਤਾਂ ਇਹ ਛਿੱਟੇ ਉੱਠਣੇ ਆਪਣੇ ਆਪ ਹੀ ਥੋੜੇ ਜਿਹੇ ਘੱਟ ਹੋ ਜਾਣਗੇ। ਤੇ ਫਿਰ ਆਪਾਂ ਇਹਦੇ ਵਿੱਚ ਜੀ ਪਾਏ ਦੋ ਤਿੰਨ ਚਮਚ ਵਿਨੇਗਰ ਦੇ ਤੇ ਇਹਨੂੰ ਆਪਾਂ ਮਿਕਸ ਕਰ ਦਾਂਗੇ, ਕਿਉਂਕਿ ਵਿਨੇਗਰ ਨਾਲ ਇਹ ਬਿਲਕੁਲ ਖਰਾਬ ਨਹੀਂ ਹੁੰਦੀ, ਲੰਬੀ ਦੇਰ ਤੱਕ ਚੱਲਦੀ ਹੈ। ਇੰਨੀ ਮਜ਼ੇਦਾਰ ਸੌਸ ਹੈ ਜਿਹੜੀ ਘਰ ਦੇ ਵਿੱਚ ਤਿਆਰ ਹੋਊਗੀ ਤੇ ਜਦੋਂ ਤੁਸੀਂ ਬਣਾ ਕੇ ਆਪ ਖਾਓਗੇ ਤੁਹਾਨੂੰ ਆਪਣੇ ਆਪ ਹੀ ਪਤਾ ਚੱਲ ਜੂਗਾ। ਜਿਨ੍ਹਾਂ ਨੂੰ ਸੌਸ ਵਿੱਚ ਮਿੱਠਾ ਥੋੜਾ ਜਿਹਾ ਜ਼ਿਆਦਾ ਪਸੰਦ ਹੋਵੇ, ਇੱਕ ਚਮਚ ਤੁਸੀਂ ਚੀਨੀ ਦਾ ਪਾ ਲਿਓ, ਪਰ ਆਪਾਂ ਇਸ ਤਰੀਕੇ ਨਾਲ ਹੀ ਬਣਾਉਣੇ ਆ, ਬਹੁਤ ਜ਼ਿਆਦਾ Tasty ਬਣਦੀ ਹੈ। ਉਸ ਤੋਂ ਬਾਅਦ ਜੀ ਜਦੋਂ ਹੀ ਇਹ ਤਿਆਰ ਹੋ ਗਈ ਤਾਂ ਫਿਰ ਤੁਸੀਂ ਇਹਨੂੰ ਇਸ ਤਰੀਕੇ ਨਾਲ ਚੈੱਕ ਕਰ ਲੈਣਾ। ਥੋੜੀ ਜਿਹੀ ਸੌਸ ਤੁਸੀਂ ਪਲੇਟ ਉੱਪਰ ਰੱਖ ਕੇ ਦੇਖ ਲਿਓ। ਦੇਖੋ, ਜਦੋਂ ਹੀ ਇਹ ਇਕੱਠੀ ਉੱਪਰੋਂ ਸਾਰੀ ਆ ਰਹੀ ਹੈ ਤਾਂ ਸਮਝੋ ਇਹ ਤਿਆਰ ਹੋ ਗਈ।
ਤੇ ਇਹਨੂੰ ਤਿਆਰ ਹੋਣ ਤੇ ਵੀਹ ਤੋਂ ਪੱਚੀ ਮਿੰਟ ਲੱਗ ਜਾਂਦੇ ਆ। ਗੈਸ ਦੀ ਫਲੇਮ ਤੁਸੀਂ ਮੀਡੀਅਮ ਟੂ ਸਲੋ ਰੱਖਿਓ। ਉਸ ਤੋਂ ਬਾਅਦ ਕੋਈ ਵੀ ਕੱਚ ਦਾ ਲੈ ਲਿਓ ਜਾਰ, ਜਿਹੜਾ ਕਿ ਚੰਗੀ ਤਰ੍ਹਾਂ ਸੁੱਕਾ ਹੋਣਾ ਚਾਹੀਦਾ, ਬਿਲਕੁਲ ਗਿੱਲਾ ਨਹੀਂ ਹੋਣਾ ਚਾਹੀਦਾ। ਚਾਹੇ ਤੁਸੀਂ ਇਹਨੂੰ ਘੰਟਾ ਕੁ ਧੁੱਪ ਵੀ ਲਗਾ ਸਕਦੇ ਹੋ ਜਾਂ ਤੁਸੀਂ ਗਰਮ ਪਾਣੀ ਵਿੱਚ ਇਹਨੂੰ ਰੱਖ ਸਕਦੇ ਹੋ। ਮਤਲਬ ਜੇ ਇਹ ਗਿੱਲਾ ਹੋਇਆ ਤਾਂ ਤੁਹਾਡੀ ਸੌਸ ਹੈ ਜਿਹੜੀ ਖਰਾਬ ਹੋ ਜਾਊਗੀ। ਕੱਚ ਦੇ ਜਾਰ ਨੂੰ ਤੁਸੀਂ ਚੰਗੀ ਤਰ੍ਹਾਂ ਬੰਦ ਕਰਕੇ ਇਹਨੂੰ ਫਰਿੱਜ ਵਿੱਚ ਰੱਖ ਦਿਓ। ਆਰਾਮ ਨਾਲ ਇਹ ਇੱਕ ਸਾਲ ਤੱਕ ਬਿਲਕੁਲ ਖਰਾਬ ਨਹੀਂ ਹੁੰਦੀ, ਜਿੱਦਾਂ ਮਰਜ਼ੀ ਤੁਸੀਂ ਖਾਈ ਜਾਇਓ। ਬਸ ਇਹਦੇ ਵਿੱਚ ਪਾਣੀ ਬਿਲਕੁਲ ਨਹੀਂ ਹੋਣਾ ਚਾਹੀਦਾ, ਇਸ ਗੱਲ ਦਾ ਤੁਸੀਂ ਧਿਆਨ ਰੱਖਿਓ। ਤੁਹਾਡੇ ਹੱਥ ਵਗੈਰਾ ਵੀ ਗਿੱਲੇ ਨਾ ਵਰਤਿਓ। ਬਹੁਤ ਹੀ Tasty ਜੀ ਮਜ਼ੇਦਾਰ ਦੀ ਸੌਸ ਦੀ ਰੈਸਿਪੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ ਜੀ।